ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਸਾਨੂੰ ਸਾਰਿਆਂ ਨੂੰ ਆਪੋ ਆਪਣੀ ਸਮਝ ਦੇ ਹਿਸਾਬ ਦੇ ਨਾਲ ਸਮਝ ਆ ਰਹੀ ਹੈ ਕਿ ਕਿਸ ਜੀਵ ਦੀ ਅਵਸਥਾ ਕੀ ਹੈ। ਉਹਦੇ ਹਿਸਾਬ ਨਾਲ ਹਰ ਇੱਕ ਜੀਵ ਨੂੰ ਗੁਰਬਾਣੀ ਉਸ ਤਰ੍ਹਾਂ ਸਮਝ ਆਉਂਦੀ ਹੈ, ਉਸ ਪਰਮੇਸ਼ਰ ਦੀ ਰਹਿਮਤ ਸਦਕਾ। ਅੱਜ ਜੋ ਆਪਾਂ ਤੁਕ ਦੀ ਸਾਂਝ ਪਾ ਰਹੇ ਹਾਂ ਮੇਰੇ ਪਾਤਸ਼ਾਹ ਜੀ ਦੀ, ਉਹ ਹੈ: ਸੋ ਜਾਣੈ ਜਿਨ ਚਾਖਿਆ ਹਰ ਨਾਮ ਅਮੋਲਾ, ਕੀਮਤ ਕਹੀ ਨ ਜਾਈਐ ਕਿਆ ਕਹਿ ਮੁਖ ਬੋਲਾ। ਇਸੇ ਕਰਕੇ ਸੰਗਤ ਜੀ, ਪਹਿਲਾਂ ਜੋ ਦਾਸੀ ਨੇ ਕਿਹਾ ਹੈ ਕਿ ਸਾਨੂੰ ਜਿਸ ਤਰ੍ਹਾਂ ਦੀ ਪਰਮੇਸ਼ਰ ਨੇ ਅਧਿਆਤਮਿਕ ਅਵਸਥਾ ਇਸ ਵਕਤ ਬਖਸ਼ੀ ਹੈ, ਸਾਨੂੰ ਉਹਦੇ ਹਿਸਾਬ ਨਾਲ ਗੁਰਬਾਣੀ ਦੀ ਸਮਝ ਲੱਗਦੀ ਹੈ। ਜਦੋਂ ਅਸੀਂ ਇਸ ਰਸਤੇ ਤੇ ਚੱਲ ਪਏ ਹਾਂ, ਹੌਲੀ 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 ਪੌੜੀ ਦਰ ਪੌੜੀ ਸਾਡੀ ਜੋ ਹੈਗੀ ਆ ਅਧਿਆਤਮਿਕ ਅਵਸਥਾ, ਉਹ ਬਦਲਦੀ ਜਾਂਦੀ ਹੈ ਉਹਦੀ ਰਹਿਮਤ ਸਦਕਾ। ਜਿੱਦਾਂ ਇੱਥੇ ਹੁਣ ਨਾਮ ਦੀ ਗੱਲ ਮੇਰੇ ਪਾਤਸ਼ਾਹ ਕਰ ਰਹੇ ਨੇ। ਇੱਕ ਤੇ ਹੈ ਕਿ ਜੋ ਨਾਮ ਜਪ ਰਹੇ ਨੇ, ਇੱਕ ਅਜੇ ਵਿਚਾਰੇ ਹੈ ਜੋ ਨਾਮ ਬਾਰੇ ਨਹੀਂ ਜਾਣਦੇ। ਇਸ ਕਰਕੇ ਕਿਹਾ ਦਾਸੀ ਨੇ ਕਿ ਸਾਨੂੰ ਉਸ ਤਰ੍ਹਾਂ ਸਮਝ ਲੱਗਣੀ ਆ। ਪਾਤਸ਼ਾਹ ਇੱਥੇ ਕਹਿ ਰਹੇ ਨੇ ਕਿ ਉਸ ਪਰਮੇਸ਼ਰ ਦਾ ਜੋ ਨਾਮ ਹੈ ਉਹ ਅਮੋਲਕ ਹੈ, ਉਹਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ ਤੇ ਨਾ ਹੀ ਉਹ ਸੰਸਾਰ ਦੇ ਕਿਸੇ ਪਦਾਰਥ ਦੇ ਬਦਲੇ ਮੁੱਲ ਵਿੱਚ ਮਿਲਦਾ ਹੈ। ਇਹ ਤੇ ਉਹਦੀ ਰਹਿਮਤ ਸਦਕਾ ਸਾਡੀ ਝੋਲੀ ਵਿੱਚ ਪੈਂਦਾ ਹੈ ਤਾਂ ਅਸੀਂ ਨਾਮ ਦੀ ਕਮਾਈ ਕਰ ਸਕਦੇ ਹਾਂ। ਕਹਿੰਦੇ ਆਪਣੇ ਮੁਖ ਤੋਂ ਕੀ ਬੋਲ ਕੇ ਦੱਸੀਏ, ਇਹਦੀ ਤੇ ਕੋਈ ਕੀਮਤ ਹੀ ਨਹੀਂ ਹੈ। ਇਹ ਕੀਮਤ ਤੋਂ ਬਾਹਰਾ ਹੈ, ਕਿਸੇ ਸੰਸਾਰ ਦੀ ਕੀਮਤ ਦੇ ਵੱਟੇ ਮਿਲਦਾ ਨਹੀਂ। ਜਿਨ੍ਹਾਂ ਨੂੰ ਮਿਲ ਗਿਆ, ਜਿਨ੍ਹਾਂ ਨੇ ਚੱਖ ਲਿਆ, ਉਹਨਾਂ ਨੂੰ ਹੀ ਪਤਾ ਕਿ ਇਹ ਕਿੰਨਾ ਅਮੋਲਕ ਹੈ। ਇਹਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ। ਜਦੋਂ ਬਖਸ਼ਿਸ਼ ਸਦਕਾ ਇਹਦੀ ਪ੍ਰਾਪਤੀ ਹੋ ਗਈ, ਨਾਮ ਦਾ ਰਸ ਚੱਖ ਲਿਆ, ਉਹੀ ਜਾਣਨ ਕਿ ਇਹਦੀ ਕੀਮਤ ਕੀ ਹੈ। ਵਾਹਿਗੁਰੂ ਜੀ। ਸਾਰੇ ਅਰਦਾਸ ਕਰੀਏ ਕਿ ਹੇ ਪਰਮੇਸ਼ਰ ਜੀ, ਇਸ ਜਨਮ ਦੇ ਵਿੱਚ ਹੀ ਨਾਮ ਦੀ ਦਾਤ ਬਖਸ਼ ਦਿਓ ਤਾਂ ਕਿ ਸਾਡਾ ਆਵਾਗਮਨ ਖਤਮ ਹੋ ਸਕੇ। ਵਾਹਿਗੁਰੂ।